ਨਬੀਪੁਰ ਚੌਂਕੀ ਦੀ ਪੁਲਿਸ ਵੱਲੋਂ ਕਥਿਤ ਵਿਅਕਤੀ ਰਿਤੇਸ਼ ਕੁਮਾਰ ਪੋਦਾਰ ਵਾਸੀ ਸਮਸਤੀਪੁਰ ਬਿਹਾਰ ਨੂੰ ਦੋ ਕਿੱਲੋ ਦੋ ਸੌ ਪੰਜਾਹ ਗ੍ਰਾਮ ਚਰਸ ਸਮੇਤ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਗਿਆ ਹੈ। ਮਾਮਲੇ ਦੀ ਜਾਣਕਾਰੀ ਦਿੰਦਿਆਂ ਡੀਐਸਪੀ ਮਨਜੀਤ ਸਿੰਘ ਨੇ ਦੱਸਿਆ ਕਿ ਸਹਾਇਕ ਥਾਣੇਦਾਰ ਅਮਰੀਕ ਸਿੰਘ ਦੀ ਅਗਵਾਈ ਵਿੱਚ ਜਲਵੇੜਾ ਨਜ਼ਦੀਕ ਗਸ਼ਤ ਕਰ ਰਹੀ ਪੁਲਿਸ ਪਾਰਟੀ ਨੂੰ ਰਾਜਪੁਰਾ ਸਾਈਡ ਤੋਂ ਇੱਕ ਵਿਅਕਤੀ ਪੈਦਲ ਆਉਂਦਾ ਦਿਖਾਈ ਦਿੱਤਾ, ਜੋ ਕਿ ਪੁਲਿਸ ਪਾਰਟੀ ਨੂੰ ਦੇਖ ਕੇ ਪਿੱਛੇ ਮੁੜਨ ਲੱਗ ਗਿਆ। ਤਾਂ ਪੁਲਿਸ ਪਾਰਟੀ ਵੱਲੋਂ ਲਈ ਗਈ ਤਲਾਸ਼ੀ ਦੌਰਾਨ ਰਿਤੇਸ਼ ਕੁਮਾਰ ਦੇ ਕਬਜ਼ੇ ਵਾਲੇ ਬੈਗ 'ਚੋਂ ਦੋ ਕਿੱਲੋ ਦੋ ਸੌ ਪੰਜਾਹ ਗ੍ਰਾਮ ਚਰਸ ਬਰਾਮਦ ਹੋਈ ਹੈ, ਜਿਸ ਤਹਿਤ ਉਸ ਵਿਰੁੱਧ ਥਾਣਾ ਸਰਹੰਦ ਵਿਖੇ ਮੁਕੱਦਮਾ ਦਰਜ ਕਰਵਾਉਂਦਿਆਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਚੌਂਕੀ ਇੰਚਾਰਜ ਜਗਨਦੀਪ ਨੇ ਜਿਹੜਾ ਨਾਕਾ ਜਲਬੇੜਾ ਟੀ ਪੁਆਇੰਟ 'ਤੇ ਲਾਇਆ ਹੋਇਆ ਸੀਗਾ ਅਤੇ ਉਹ 'ਤੇ ਪੁਲਿਸ ਪਾਰਟੀ ਨੂੰ ਦੇਖ ਕੇ ਜਿਹੜਾ ਕਿ ਰਾਜਪੁਰੇ ਵੱਲੋਂ ਇੱਕ ਵਿਅਕਤੀ, ਜਿਹੜਾ ਮੋਨਾ ਵਿਅਕਤੀ ਸੀਗਾ, ਅਤੇ ਉਹ ਪੈਦਲ ਉੱਧਰੋਂ ਰਾਜਪੁਰੇ ਵੱਲੋਂ ਆ ਰਿਹਾ ਸੀਗਾ, ਜਿਹੜਾ ਕਿ ਪੁਲਿਸ ਪਾਰਟੀ ਨੂੰ ਦੇਖ ਕੇ ਪਿੱਛੇ ਨੂੰ ਮੁੜਨ ਲੱਗਾ, ਜਿਹੜਾ ਪੁਲਿਸ ਨੇ ਉਹਨੂੰ ਕਾਬੂ ਕਰਕੇ ਅਤੇ ਉਹਦਾ ਨਾਮ ਪੁੱਛਿਆ, ਜਿਹਨੇ ਆਪਣਾ ਨਾਮ ਰਿਤੇਸ਼ ਕੁਮਾਰ ਦਰੀ ਪੌਂਦਰ, ਰਿਤੇਸ਼ ਕੁਮਾਰ ਪੌਂਦਰ ਜਿਹੜਾ ਉਹਨੂੰ ਆਪਣਾ ਨਾਮ ਦੱਸਿਆ, ਜਿਹੜਾ ਉਹਦੇ ਬੈਗ ਦੇ ਵਿੱਚੋਂ ਦੋ ਕਿੱਲੋ ਢਾਈ ਸੌ ਗ੍ਰਾਮ ਜਿਹੜੀ ਚਰਸ ਬਰਾਮਦ ਹੋਈ ਹੈਗੀ ਆ, ਅਤੇ ਜਿਹੜਾ ਕਿ ਉਹ ਪਰਚਾ ਦਰਜ ਕਰਕੇ ਜੋ ਵੀ ਤਫਤੀਸ਼ ਦੇ ਵਿੱਚ ਗੱਲ ਸਾਹਮਣੇ ਆਈ।
ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਇਹਨਾਂ ਤੇ?
ਨਹੀਂ, ਪਹਿਲੇ ਕੋਈ ਨਹੀਂ ਹੈਗਾ।
ਓਕੇ, ਇਹ ਇਕੱਲਾ ਹੀ ਸੀਗਾ ਜੀ?
ਇਹ ਇਕੱਲਾ ਹੀ ਸੀਗਾ।
ਇਹ ਕੀ ਸਪਲਾਈ ਵਗੈਰਾ ਕਰਦਾ ਸੀ ਜਾਂ ਕਿੱਦਾਂ?
ਇਹ ਲੁਧਿਆਣੇ ਲੈ ਕੇ ਕਹਿੰਦਾ ਜਾਣਾ, ਗਾਂਹ ਪੁੱਛਗਿੱਛ ਦੀ ਜਿਹੜੀ ਕੋਈ ਗੱਲ ਸਾਹਮਣੇ ਆਈ ਤੁਹਾਨੂੰ ਦੱਸੀ ਜਾਊਗੀ ਤੁਹਾਨੂੰ।
ਠੀਕ ਹੈ।
ਚੌਂਕੀ ਇੰਚਾਰਜ ਜਗਨਦੀਪ ਨੇ ਜਿਹੜਾ ਨਾਕਾ ਜਲਬੇੜਾ ਟੀ ਪੁਆਇੰਟ 'ਤੇ ਲਾਇਆ ਹੋਇਆ ਸੀਗਾ ਅਤੇ ਉਹ 'ਤੇ ਪੁਲਿਸ ਪਾਰਟੀ ਨੂੰ ਦੇਖ ਕੇ ਜਿਹੜਾ ਕਿ ਰਾਜਪੁਰੇ ਵੱਲੋਂ ਇੱਕ ਵਿਅਕਤੀ, ਜਿਹੜਾ ਮੋਨਾ ਵਿਅਕਤੀ ਸੀਗਾ, ਅਤੇ ਉਹ ਪੈਦਲ ਉੱਧਰੋਂ ਰਾਜਪੁਰੇ ਵੱਲੋਂ ਆ ਰਿਹਾ ਸੀਗਾ, ਜਿਹੜਾ ਕਿ ਪੁਲਿਸ ਪਾਰਟੀ ਨੂੰ ਦੇਖ ਕੇ ਪਿੱਛੇ ਨੂੰ ਮੁੜਨ ਲੱਗਾ, ਜਿਹੜਾ ਪੁਲਿਸ ਨੇ ਉਹਨੂੰ ਕਾਬੂ ਕਰਕੇ ਅਤੇ ਉਹਦਾ ਨਾਮ ਪੁੱਛਿਆ, ਜਿਹਨੇ ਆਪਣਾ ਨਾਮ ਰਿਤੇਸ਼ ਕੁਮਾਰ ਦਰੀ ਪੌਂਦਰ, ਰਿਤੇਸ਼ ਕੁਮਾਰ ਪੌਂਦਰ ਜਿਹੜਾ ਉਹਨੂੰ ਆਪਣਾ ਨਾਮ ਦੱਸਿਆ, ਜਿਹੜਾ ਉਹਦੇ ਬੈਗ ਦੇ ਵਿੱਚੋਂ ਦੋ ਕਿੱਲੋ ਢਾਈ ਸੌ ਗ੍ਰਾਮ ਜਿਹੜੀ ਚਰਸ ਬਰਾਮਦ ਹੋਈ ਹੈਗੀ ਆ, ਅਤੇ ਜਿਹੜਾ ਕਿ ਉਹ ਪਰਚਾ ਦਰਜ ਕਰਕੇ ਜੋ ਵੀ ਤਫਤੀਸ਼ ਦੇ ਵਿੱਚ ਗੱਲ ਸਾਹਮਣੇ ਆਈ।
ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਇਹਨਾਂ ਤੇ?
ਨਹੀਂ, ਪਹਿਲੇ ਕੋਈ ਨਹੀਂ ਹੈਗਾ।
ਓਕੇ, ਇਹ ਇਕੱਲਾ ਹੀ ਸੀਗਾ ਜੀ?
ਇਹ ਇਕੱਲਾ ਹੀ ਸੀਗਾ।
ਇਹ ਕੀ ਸਪਲਾਈ ਵਗੈਰਾ ਕਰਦਾ ਸੀ ਜਾਂ ਕਿੱਦਾਂ?
ਇਹ ਲੁਧਿਆਣੇ ਲੈ ਕੇ ਕਹਿੰਦਾ ਜਾਣਾ, ਗਾਂਹ ਪੁੱਛਗਿੱਛ ਦੀ ਜਿਹੜੀ ਕੋਈ ਗੱਲ ਸਾਹਮਣੇ ਆਈ ਤੁਹਾਨੂੰ ਦੱਸੀ ਜਾਊਗੀ ਤੁਹਾਨੂੰ।
ਠੀਕ ਹੈ।
ਫਤਿਹਗੜ੍ਹ ਸਾਹਿਬ ਤੋਂ ਰੰਜਨਾ ਸ਼ਾਹੀ ਦੀ ਰਿਪੋਰਟ।